ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਪੰਜਵੇਂ ਪਾਤਸ਼ਾਹ ਜੀ ਦਾ ਇੱਕ ਸ਼ਬਦ ਆ ਰਾਗ ਗੂਜਰੀ ਦੇ ਵਿੱਚ। ਉਹ 'ਚ ਮਹਾਰਾਜ ਜੀ ਕਹਿੰਦੇ ਨੇ ਕਿ ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਆਪਾਂ ਆਮ ਲੋਕ ਜਿਹੜੇ ਆਪਾਂ ਆਪਣੇ ਬੱਚਿਆਂ ਨੂੰ ਜੋ ਅਸੀਸ ਦਿੰਦੇ ਆ ਕਿ ਬੱਚੇ ਤੂੰ ਵੱਡਾ ਹੋ ਕੇ ਡਾਕਟਰ ਬਣ ਜੇ, ਬਹੁਤ ਪੈਸੇ ਕਮਾਵੇਂ, ਤੇਰੇ ਕੋਲ ਵੱਡੀਆਂ ਗੱਡੀਆਂ ਹੋਣ, ਘਰ-ਬਾਰ ਹੋਣ, ਮਹਿਲ ਹੋਣ, ਧਨ ਦੌਲਤ ਹੋਵੇ, ਸੋਨਾ ਹੋਵੇ, ਤੂੰ ਬਹੁਤ ਵੱਡੀ ਨੌਕਰੀ ਤੇ ਲੱਗੇ ਜਾਂ ਬਹੁਤ ਵੱਡਾ ਕੋਈ ਕਾਰੋਬਾਰ ਕਰੇ। ਪਰ ਗੁਰੂ ਮਹਾਰਾਜ ਦੇ ਹਿਸਾਬ ਦੇ ਨਾਲ ਗੁਰੂ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਅਸੀਸ ਉਹ ਇਹੀ ਆ ਕਿ ਪਰਮਾਤਮਾ ਦੀ ਬੰਦਗੀ ਤੈਨੂੰ ਕਦੇ ਨਾ ਵਿਸਰੇ। ਇਸ ਲਈ ਜਦੋਂ ਪੰਜਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਨਾਮ ਧਨ ਦੀ ਖੱਟੀ ਜਦੋਂ ਆਪਣੀ ਮਾਤਾ ਜੀ ਨੂੰ ਦੱਸੀ ਸੀ ਨਾ, ਬੀਬੀ ਭਾਨੀ ਜੀ ਨੂੰ, ਤਾਂ ਬੀਬੀ ਭਾਨੀ ਜੀ ਦੇ ਦਿਲ ਚੋਂ ਫਿਰ ਇਹੀ ਅਸੀਸ ਨਿਕਲੀ ਸੀ ਕਿ ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਫਿਰ ਇਸੇ ਅਸੀਸ ਨੂੰ ਗੁਰੂ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਦਰਜ ਕਰਤਾ। ਇਹਦੇ ਜਿਹੜੇ ਅਰਥ ਨੇ ਅੱਖਰੀ, ਉਹ ਇਹ ਬਣਦੇ ਨੇ ਕਿ ਪੁੱਤਰਾ, ਤੈਨੂੰ ਤੇਰੀ ਮਾਤਾ ਦੀ ਅਸੀਸ ਆ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼, ਕਿ ਇੱਕ ਉਹ ਜਿਹੜਾ ਅਕਾਲ ਪੁਰਖ ਪਰਮਾਤਮਾ ਨਾ, ਉਹ ਤੈਨੂੰ ਇੱਕ ਛਿਨ ਮਾਤਰ ਵੀ, ਇੱਕ ਪਲ ਵਾਸਤੇ ਵੀ ਤੈਨੂੰ ਕਦੇ ਨਾ ਵਿਸਰੇ। ਤੂੰ ਸਦਾ ਉਸ ਅਕਾਲ ਪੁਰਖ ਨੂੰ ਭਜਦਾ ਰਵੇਂ, ਉਸ ਪਰਮਾਤਮਾ ਦਾ ਜਪਣ ਕਰਦਾ ਰਵੇਂ। ਇਹ ਗੁਰੂ ਮਹਾਰਾਜ ਦੀ ਅਸੀਸ ਆ, ਜੋ ਆਪਾਂ ਨੂੰ ਵੀ ਆਪਣੇ ਬੱਚਿਆਂ ਨੂੰ ਇਹੋ ਜਿਹੀ ਅਸੀਸ ਦੇਣੀ ਚਾਹੀਦੀ ਆ ਕਿ ਬੱਚੇ, ਤੈਨੂੰ ਸਦਾ ਪਰਮਾਤਮਾ ਅਕਾਲ ਪੁਰਖ ਦੀ ਸਦਾ ਯਾਦ ਆਉਂਦੀ ਰਵੇ, ਕਿਉਂਕਿ ਜੇਕਰ ਪਰਮਾਤਮਾ ਨਾਲ ਬੱਚਾ ਜੁੜਿਆ ਰਹੂਗਾ ਨਾ, ਤਾਂ ਉਹਨੇ ਸਾਰੀਆਂ ਹੀ ਜਿਹੜੀਆਂ ਪ੍ਰਾਪਤੀਆਂ ਕਰ ਲੈਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।